ਚੱਲ ਪਿਆ ਮੇਲੇ ਤੇ। ਚੱਲ ਪਿਆ ਮੇਲੇ ਤੇ। ਹੁਣ ਇੱਕ ਬੰਦਾ ਹੋਰ ਚੱਕਣਾ, ਸ਼ਦਾਈ, ਇੱਕ ਸ਼ਦਾਈ ਚੱਕਣਾ ਆਪਾਂ।
ਆ ਪਾ ਗਿਆ ਭੂਤਾਂ ਦੀ ਗਲੀ,
ਭੂਤਾਂ ਵਾਲੀ ਗਲੀ, ਭੂਤਾਂ ਵਾਲੀ ਗਲੀ।
ਭੂਤਾਂ ਦੀ ਗਲੀ,
ਆ ਵੇਖ ਸਾਡੇ ਨਾਲ ਆ ਹੁਣ ਆਇਆ ਜਮਦੂਤ। ਸਾਲੇ ਘਰੋਂ ਹੀ ਨਹੀਂ ਨਿਕਲਦੇ, ਘਰੋਂ ਹੀ ਨਹੀਂ ਨਿਕਲਦੇ।
ਜਮਦੂਤ ਦਾ ਝੋਟਾ,
ਜਮਦੂਤ ਦਾ ਝੋਟਾ ਨਹੀਂ,
ਜਮਦੂਤ ਦਾ ਟੱਟਾ।
ਮਿੱਤਰੋ ਥੋੜਾ ਜਿਹਾ ਨਾ ਖਿੱਚ ਕੇ ਰੱਖੋ ਕੰਮ ਨੂੰ। ਆਪਾਂ ਕਿੱਧਰ ਚੱਲੇ ਆ? ਮੇਲੇ ਤੇ।
ਮੇਲਾ ਕਿੱਥੇ?
Talwandi Chaudhrian ਦੀ ਧਰਤੀ ਤੇ। ਤੁਹਾਨੂੰ ਹੁਣ ਵਿਖਾਵਾਂਗੇ ਮੇਲਾ। ਅਸੀਂ ਹੁਣ ਚੱਲੇ ਆ ਮੇਲੇ ਤੇ।
ਗਾਇਸ, ਤੁਸੀਂ ਤਾਂ ਕਦੇ ਮੇਲਾ ਦੇਖਿਆ ਨਹੀਂ ਹੋਣਾ ਜੋ ਕਿ ਅਸੀਂ ਦੇਖਣ ਜਾ ਰਹੇ ਹਾਂ।
ਜਿਹੜੇ ਸਾਡੇ ਕੋਲ ਮੇਲੇ ਨੇ ਉਹ ਕਿਸੇ ਨੇ ਦੇਖੇ ਨਹੀਂ ਹੋਣੇ। ਅਸੀਂ ਚੱਲੇ ਆ ਮੇਲੇ ਤੇ।
ਇੱਕ ਮਿੰਟ ਜਾਣਾ, ਵਿਖਾਣਾ ਤੁਹਾਨੂੰ।
ਓ ਤੂੰ ਕੀ ਕੱਢੀ ਜਾਂਦਾ ਏ? ਓ ਤੂੰ ਕੀ ਕੱਢੀ ਜਾਂਦਾ?
ਹਾਂ, ਕੱਢੀ ਇਹਨੇ ਕਮੜਾ ਦੇ, ਪਰ ਘਰੇ ਨਾ ਦਿਖਾਇਓ।
ਸਾਲੇ
ਲੋਕ ਇਹ ਦਿਖਾਣਾ ਯਾਰ।
ਸੱਜਣਾ ਇਹ ਗੱਲ ਤੇ ਨਹੀਂ ਨਾ, ਮਸਲੇ ਦਾ
ਜਨਾ ਇੱਕ ਗੱਲ ਤੇ ਨਹੀਂ ਨਾ, ਮਸਲੇ ਦਾ ਕੋਈ ਹੱਲ ਤੇ ਨਹੀਂ ਨਾ। ਸਭ ਗੱਲਾਂ ਸਾਨੂੰ ਸਮਝਣੇ ਆਉਂਦੀਆਂ, ਦਿਮਾਗ ਹੈ ਕੋਈ ਡੱਲ ਤੇ ਨਹੀਂ ਨਾ, ਸੱਜਣਾ ਕੋਈ ਗੱਲ ਤੇ ਨਹੀਂ ਨਾ।
ਤੇ ਆੜੂ ਕੋਈ।
ਲੋ ਮੇਰੇ ਵੀਰੋ, ਪਹੁੰਚ ਚੱਲੇ ਅਸੀਂ Talwandi Chaudhrian ਦੀ ਧਰਤੀ ਤੇ। ਅੱਜ ਵੇਖਾਂਗੇ, ਦਿਖਾਵਾਂਗੇ ਦਰਸ਼ਕੋ ਤੁਹਾਨੂੰ ਮੈਚ, ਤੁਹਾਨੂੰ ਵਿਖਾਉਣੇ ਆ ਮੇਲਾ। ਠੀਕ ਆ ਜੀ, ਤੇ ਅਸੀਂ ਵੀ ਜਿਵੇਂ ਜਿਵੇਂ ਮੇਲਾ ਇੰਜੋਏ ਕਰਾਂਗੇ, ਤੁਹਾਨੂੰ ਵੀ ਨਾਲ ਹੀ ਮੇਲਾ ਇੰਜੋਏ ਕਰਾਵਾਂਗੇ।
ਮੁੰਡਾ ਕਹਿੰਦੇ ਐਡਿਟ
ਮੁੰਡਿਆ ਮੇਰੀ ਨਿਊ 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 ਤੁਹਾਨੂੰ ਦਿਖਾਣੇ ਜਾ ਰਹੇ।
ਮੇਰੇ ਮੇਰੇ ਛੋਟੇ ਛੋਟੇ ਬੁੱਗੇ ਇੱਧਰ ਵੇਖੋ।
ਤੁਹਾਡੇ ਦੇ ਬਾਬਾ ਅੱਗੇ ਵੀ ਦੇ ਕੇ
ਮੇਰਾ ਐਡੀਟਰ
ਹਰਮਨ ਐਡੀਟਰ,
ਐਡੀਟਰ, ਮੇਰੇ ਦੋਨੇ ਐਡੀਟਰ ਨੇ।
With Mika editor and Sukha video creator.
ਸੁੱਖਾ ਚੌਲ।
ਮੇਲੇ ਤੇ ਚੱਲੇ ਆ ਬਾਬਿਓ, ਸਾਡੇ ਨਾਲ ਵੇਖ ਲਓ।
ਹਾਏ,
ਤਿੱਖੀ ਧੁੱਪ ਪੈ ਰਹੀ ਹੈ ਗੁਰੂ, ਤਿੱਖੀ ਧੁੱਪ।
ਰੰਗ ਸਾਡੇ ਕਾਲੇ ਆ, ਮੂੰਹ ਤੇ ਤੇਲ ਮਲੇ ਆ, ਸਾਲਾ ਧੁੱਪ ਨਾਲ ਚਮਕਦਾ ਹੀ ਬੜਾ। ਕਰੀਏ ਕੀ? ਆ ਸਾਡਾ ਸੁੱਖਾ, ਸਾਡਾ ਸੁੱਖ, ਹੰਮੂ, ਮੀਕਾ,
ਚਾਰੇ ਜਣੇ ਚੱਲੇ ਆ ਅਸੀਂ ਮੇਲੇ ਤੇ।
ਮੇਲੇ ਤੇ ਨਹੀਂ, ਸਾਡੇ ਭਰਾ ਦੂਸਰੇ ਵੀ ਹੈਗੇ ਨੇ, ਪਰ ਕੁਛ ਪ੍ਰੀਤ ਪਹੁੰਚਿਆ ਪਿਆ ਉੱਤੇ।
ਉਹ ਪ੍ਰੀਤ ਕਿੱਥੇ?
ਉਹ ਮੈਨੂੰ ਕਹਿੰਦਾ ਸੀ ਚੱਲੀਏ ਆਪਾਂ, ਤੇ ਮੈਂ ਕਿਹਾ ਯਾਰ ਤੂੰ ਪਹੁੰਚ, ਅਸੀਂ ਆਉਣੇ ਆ।
ਅੱਛਾ,
ਤੇ ਕਿਉਂਕਿ ਉਹ ਉਹਨਾਂ ਬਾਈਕ ਨਾ, ਉਹਨਾਂ ਕੋਲ ਬਾਈਕ ਸੀਗਾ ਤੇ ਦੂਸਰੇ ਮੁੰਡੇ ਨਾਲ ਉਹਨਾਂ ਦਾ ਬਾਈਕ ਹੈ
ਹੂੰ
ਤੇ ਉਹਨੇ ਉਹਨਾਂ ਨਾਲ ਆਉਣਾ ਸੀਗਾ ਤਾਂ।
ਲੈ ਵੀ ਵੀ ਮਿੱਤਰਾ, ਆਪਾਂ ਪਹੁੰਚ ਗਏ ਆ Talwandi Chaudhrian.
ਮੇਲੇ ਤੇ ਮੇਲੇ ਤੇ ਅਸੀਂ ਪਹੁੰਚ ਗਏ ਮੇਲੇ ਤੇ, ਪਹੁੰਚ ਗਏ ਆ ਮੇਲੇ ਤੇ ਬਈ।
ਹੂੰ
ਬਾਕੀ ਵਾਹਿਗੁਰੂ ਆ ਕੌਰਾਂ ਕੇ ਦਿਖਾਦਾ ਹੀ
ਵਣ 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 ਕਰ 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 ਵਣ
ਲੈ ਵੀ ਮਿੱਤਰਾ,
ਕੌਰੇ ਹਰੀ ਮਾਂ ਜੀ, ਹਰੇ ਕੌਰੇ ਹਰੀ ਕੌਰਾ ਤਾਜਪੁਰੀਆ ਮੇਰੇ ਵੀਰੋ।
ਲਾ ਵਣ ਸੱਟ।
ਇਹਦੇ ਲਖਵਿੰਦਰ ਸਿੰਘ ਦੁੱਲਾ ਵੀ ਪਹੁੰਚ ਚੁੱਕਾ।
ਆਪਣੇ ਕਬੱਡੀ ਖਿਲਾਰੀ ਸਾਹਿਬ ਖੜੇ ਆ, ਦੇਖੋ ਜੀ।
ਉਹ ਡੋਲਾ ਚੈੱਕ ਕਰਨ ਦਾ ਡੋਲਾ।
ਮੈਚ ਵਿਖਾਵਾਂਗੇ ਤੈਨੂੰ ਕਬੱਡੀ ਦੇ ਵੀ।
ਹੂੰ
ਖੇਡੀ ਤਾਂ ਬੜੀ ਹੁਣ ਵੇਖਣ ਤੇ ਹੋ ਗਏ ਆ, ਖੇਡ ਬਹੁਤ ਸੀਗੇ।
ਹੂੰ ਆਪਣੇ ਦੇਖੋ ਜੀ Talwandi Chaudhrian ਦਾ ਦ੍ਰਿਸ਼।
ਕੋਈ ਗੱਡੀ ਪਤਾ ਨਹੀਂ ਕਿੱਥੇ ਲਵਾਂ, ਇੱਥੇ ਲਾ ਦੀ ਨਾ ਗੱਡੀ ਨੂੰ।
ਹਾਂ, ਗੱਡੀ ਸਾਈਡ ਤੇ ਲਾ ਦੇ ਆਪਣੀ, ਕਿਉਂਕਿ ਨਾ ਹਾਂ ਹੂੰ ਇਹ ਹਾਈ ਫਾਈ ਪਾਰਕਿੰਗ ਹੈ ਆਪਣੀ।
ਹਨਾ? ਨਹੀਂ ਨਹੀਂ ਇੱਥੇ ਪਾਰਕਿੰਗ ਚ ਲਾ ਦੇਣੇ ਗੱਡੀ, ਐਵੇਂ ਮੁੜ ਕੇ ਆਪਾਂ ਨੂੰ ਦਿੱਕਤ ਆ।
ਸਹੀ ਗੱਲ ਆ।
ਹਾਂ, ਬਾਕੀ ਦੇਖ ਲਓ ਬੰਦੇ ਕਿੱਦਾਂ ਬੈਠੇ ਆ ਵਿਚਾਲੇ, ਇਹਨਾਂ ਨੂੰ ਜਮਾਂ ਹੀ ਡਰ ਨਹੀਂ, ਜਿੱਦਾਂ ਇਹਨਾਂ ਬੀਮੇ ਕਰਾਏ ਹੁੰਦੇ ਆ।
ਇੱਕ ਕਤਲਾਂ ਵਾਲਾ ਕੇਸ ਦੂਜਾ ਕਾਲਾ ਜੱਟ ਦਾ ਨੀ ਪਹਿਲੇ ਕਈ ਮੰਗਦੇ। ਕਿੱਥੋਂ ਲੱਗਣੀ ਗੱਡੀ? ਓਏ ਗੱਡੀ ਇਧਰੋਂ ਲੰਘਣੀ ਕਿੱਥੋਂ?
ਗੱਡੀ ਜਿੱਥੋਂ ਮਰਜ਼ੀ ਵਾੜ ਦੇ।
ਨਾ ਪੋਰੋ ਨਾ ਗੱਲ।
ਅਪੋਰ ਨਾ ਦੇਖੋ ਬਾਈ, ਦੇਖੋ ਚੰਡੋਲ, ਚੰਡੋਲ ਤੇ ਮਿੱਤਰੋ ਫੋਨ ਆ ਗਿਆ ਮੇਰੇ ਬ੍ਰਦਰ ਜਸਵਿੰਦਰ ਦਾ, ਉਹਨੇ ਮੈਨੂੰ ਸੁਣਾਉਣੀਆਂ ਤੱਤੀਆਂ ਤੱਤੀਆਂ ਦੇ।
ਅਸੀਂ ਪਹੁੰਚ ਗਏ ਆ। ਓਏ ਗੱਡੀ ਇੱਥੇ ਲਾਈ ਅੱਗੇ ਲਾਈਏ?
ਆ ਬੋ
ਹੈਲੋ,
ਓਏ ਗੱਡੀ ਇੱਥੇ ਲਾਈਏ।
ਫੋਨ ਵਾਲੀ ਨਾ ਫੋਨ ਕਰ।
Talwandi Chaudhrian ਮੇਲੇ ਤੇ ਅਸੀਂ ਪਹੁੰਚ ਗਏ ਆ।
ਉਹਨਾਂ ਨੀਚੇ ਨੇ ਧਰਤੀ ਪਹੁੰਚ ਚੁੱਕੇ, ਇੱਥੇ ਲਾ ਦੇਣਾ ਗੱਡੀ।
ਹਾਂ,
ਯੈਸ।
ਕਿਉਂਕਿ ਲੱਖੇ ਵੀਰ ਵਰੀ ਬਹੁਤ ਕਾਹਲੀ ਕਰ ਰਿਹਾ ਸੀ ਤੇ ਸਾਨੂੰ ਇਦਾਂ ਹੀ ਆਉਣਾ ਪਿਆ। ਦੇਖੋ ਮੁੰਡਿਓ, ਉਹ ਚੰਡੋਲ ਚੜਾਂਗੇ ਉੱਪਰ, ਉੱਪਰ ਕਈਆਂ ਦੇ ਮੂੰਹ ਤੇ ਨਿਕਲ ਜਾਣੇ ਆ ਤੇ ਕਈਆਂ ਦੀਆਂ ਮੂੰਹ ਥਾਣੀ ਆਉਣੀਆਂ, ਦੂਸਰੀਆਂ ਕੀ ਕਹਿੰਦੇ ਨੇ, ਟੜੀਆਂ ਨਹੀਂ, ਉਲਟੀਆਂ,
ਟਟੀਆਂ ਉਲਟੀਆਂ
ਉੱਪਰ ਛੱਲ, ਉੱਪਰ ਛੱਲ,
ਉਲਟੀਆਂ ਆਉਣੀਆਂ ਭਾਜੀ ਉੱਪਰ ਜਾਣ।
ਉੱਪਰ
ਹਾਂ, ਉਹਦਾ ਸਾਡਾ ਵੀਰ ਮੀਕਾ ਵੀ ਮੂਤ ਦਿੰਦਾ ਹੁੰਦਾ ਵਿੱਚ, ਪਰ ਦੇਖ ਲਓ ਮੁੰਡਿਓ Talwandi Chaudhrian ਮੇਲੇ ਦਾ ਦ੍ਰਿਸ਼ ਤੇ ਨਾਲ ਸਾਡੇ ਵੀਰ ਮੀਕਾ ਤੇ
ਚਲੋ ਸ਼ੀਸ਼ਾ।
ਮੜ
ਹਰਮਨ, ਹਰਮਨ ਸੰਧੂ ਆਏ ਆ। ਬਾਕੀ ਗੱਲਬਾਤ ਪੂਰੀ ਯੈਸ ਏ,
ਰੌਣਕਾਂ ਚਾਰ ਛਪੇਰੇ,
ਰੌਣਕਾਂ ਪੂਰੀਆਂ। ਦੇਖੋ ਚੰਡੋਲ ਵਾਲੇ ਚੰਡੋਲ ਚੜ ਰਹੇ ਨੇ ਤੇ ਚੰਡੋਲ ਵਾਲੇ ਚੰਡੋਲ ਚੜ ਰਹੇ ਨੇ ਕਿ
ਚੰਡੋਲ ਵਾਲੇ ਚੰਡੋਲ ਚੜਾ ਰਹੇ ਨੇ।
ਆ ਚੰਡੋਲ ਵਾਲੇ ਚੰਡੋਲ ਚੜਾ ਰਹੇ ਨੇ। ਚਲੋ ਠੀਕ ਆ, ਬਾਕੀ ਆਪਾਂ ਵੀ ਚੜਾਂਗੇ ਚੰਡੋਲ ਤੇ। ਗੱਲਬਾਤ ਗੱਲਬਾਤ ਮਿੱਤਰਾ ਪੂਰੀ ਯੈਸ ਏ ਤੇ ਆਪਾਂ ਸਭ ਕੁਝ ਕੈਪਚਰ ਕਰ ਰਹੇ ਆ। ਇੱਥੇ ਆਪਣੇ ਭਰਾ ਚੈਨੇ ਹੋਣੇ ਵੀ ਫਿਰਦੇ ਨੇ
ਮਾਰਾ।
ਬਹੁਤ, ਇੱਥੇ ਆਪਣੇ ਜਾਣ ਪਛਾਣ ਦੇ ਵੀ ਲੋਕ ਫਿਰਦੇ ਆ, ਪਰ ਆਪਾਂ ਬੁਲਾਈ ਦਾ ਮੇਨ ਮੇਨ ਬੰਦਿਆਂ ਨੂੰ ਹੀ।
ਮੀਕੇ ਹੁਣੀ ਏਦਾਂ ਫਿਰਦੇ ਆ ਜਿੱਦਾਂ ਗਵਾਚੇ ਹੁੰਦੇ ਕੁੰਭ ਦੇ ਮੇਲੇ 'ਚ। ਮੀਕੇ ਹੁਣਾਂ ਨੂੰ ਕੋਈ ਸੁਰਤ ਨਹੀਂ ਹੈਗੀ ਵੀ ਵੀ ਕਿੱਧਰ ਜਾਣਾ ਕਿੱਧਰ ਨਹੀਂ ਜਾਣਾ।
Lucky ਤਿੰਨ ਸੌ ਪੰਦਰਾਂ ਨੂੰ ਲੱਭੋ ਤੁਸੀਂ। ਲੱਕੀ
ਬਾਕੀ ਗੱਲਬਾਤ ਮਿੱਤਰਾ ਪੂਰੀ ਯੈਸ ਏ। ਬਹੁਤ ਜਨਤਾ ਫਿਰਦੀ ਹੈ ਮੇਲੇ ਤੇ, ਮੇਲਾ ਮੇਲੀਆਂ ਦਾ। ਤੇ ਸਾਡੇ ਵੀਰ ਗੋਰੇ ਹੁਣੀ ਵੀ ਆ ਗਏ ਆ, ਅੱਗੋਂ ਲੱਖੇ ਹੋਣੇ ਯਾਰ, ਲੱਖੇ ਹੁਣੀ ਪੂਰੀਆਂ ਸਮਾਈਲਾਂ ਦੇ ਰਹੇ ਆ।
ਚੱਲ ਠੀਕ ਹੈ,
ਪੂਰੀ ਗੱਲਬਾਤ ਯੈਸ ਏ। ਗੋਰੂ ਹੁਣੀ ਗੋਰੂ ਹੁਣੀ ਪੂਰੇ ਚੂਪੇ ਲੱਗ ਰਹੇ ਨੇ।
ਉਹ ਕਿੱਧਰ ਜਾਣਾ ਪਕੌੜੇ? ਉਹ
ਵੀਰ ਦੀ ਘਰਾਂ ਪੂਰੀ ਲਾਭ ਆਈ ਆ।
ਵਾਲੇ ਦਾ ਕਿੱਦਾਂ ਚੂਪੇ ਵਰਗਾ ਵੇਖੀ ਆਈ ਆ।
ਆ ਸਾਲਿਆ
ਕਲਾਨ ਲੱਗਦਾ ਆ, ਲੱਖੀ ਕਲਾਨ ਲੱਗਦਾ ਵਾ ਮੈਨੂੰ। ਆ ਬੰਦਾ ਹੀ ਨਹੀਂ ਮੈਨੂੰ ਸਹੀ ਲੱਗਦਾ। ਇਹਨੂੰ ਤੂੰ ਕਿੱਥੋਂ ਫੜ ਕੇ ਲੈ ਆਇਆ ਈ? ਤੇ ਆ ਟੱਟੀ ਤੇ ਨਹੀਂ ਕੰਟਰੋਲ ਹੁੰਦਾ ਇਹਨਾਂ ਦੇ ਵਿੱਚ ਮੂਤਰ ਨਿਕਲਣ ਫਿਰਦਾ ਪੰਗੂੜੇ ਨੂੰ ਵੇਖ ਤੇ ਸਾਲਿਆਂ ਦਾ ਬਾਥਰੂਮ ਪੈਣ ਜਾਂਦਾ ਸਾਲਾ ਜੇਬ ਚ ਕਰ ਲੈ ਮੇਰੀ ਚ
ਮੈਨੂੰ ਦੀ ਵਿੱਚੇ ਨਿਕਲ ਜਾਣੀ ਓਏ। ਓਏ ਯਾਰ ਮਜ਼ਾਕ ਨਹੀਂ ਜਾਣਾ ਦੇਖਣੀ। ਉਹ ਸਾਲਿਆ ਉੱਥੇ ਬਾਥਰੂਮ ਕਿੱਥੋਂ ਆਇਆ ਤੂੰ?
ਸਾਲਾ ਵਿੱਚੇ ਮੈਂ
ਉਹ ਵਿੱਚ ਨਹੀਂ ਨਿਕਲਦਾ ਸਾਲਿਆ।
ਓਏ ਆ ਆ ਗੱਡੀਆਂ ਟਰੈਕਟਰਾਂ ਤੋਂ ਲੈ ਜਾਓ।
ਹਾਂ
ਉਹ ਮੈਂ ਕੱਚੀ ਕਿਤੇ ਉਹ ਜਾਓ ਉੱਥੇ ਦੋਵੇਂ ਨੇ ਕਰੋ। ਇੱਧਰ ਵੀਰਾਂ ਦਾ ਬਾਥਰੂਮ ਨਿਕਲ ਗਿਆ ਪਹਿਲਾਂ ਹੀ। ਜਾਵੇਂਗਾ ਪਕੌੜੇ ਚੜਨਾ? ਚੜੇਗਾ ਕਿ ਨਹੀਂ? ਵੇਖਣਾ ਨਹੀਂ ਤੂੰ।
ਦਲੇਰੀ ਵਾਲੇ ਬੰਦੇ ਯਾਰ।
ਇਹ ਤੇ ਦਲੇਰ ਨੇ।
ਆਪਾਂ ਤਾਂ ਬਾਬੇ ਯੈਸ ਕਰਾਣੀ ਹੈ, ਤੁਹਾਨੂੰ ਪਤਾ ਹੀ ਹੈ।
ਅਸੀਂ ਸਾਨੂੰ ਚੜੇ ਤੇ ਬਿਨਾਂ ਸੈਂਤ ਨਹੀਂ ਆਣੀ। ਅਸੀਂ ਤੁੱਕੇ ਚੜਾਂਗੇ। ਸਾਲੇ ਮਜ਼ਾਕ ਨਹੀਂ ਗੋਰੇ ਕਰੇ ਬਾਥਰੂਮ ਬਾਥਰੂਮ ਕਰਿਆ।
ਕੀ ਚੱਲ
ਟਿਕਟਾਂ ਹੀ ਨਹੀਂ ਦਿੰਦੇ ਪਏ ਭਰਾਵਾ। ਅੱਧੀ ਦਰਜਨ ਨਾਲ ਲਾ ਲਾ ਯਾਰ, ਛੇ ਜਣੇ ਹੈ ਯਾਰ। ਸਤਾ ਸਹੀ ਸਹੀ ਲਾ ਲਾ ਯਾਰ। ਉਹ ਖਾਣ ਨੂੰ ਓਏ
ਬਾਈ ਯਾਰ ਥੋੜੇ ਕਰ ਲਾ ਸਹੀ ਸਹੀ। ਹਾਂ ਉਸਤਾਦ ਅਸੀਂ ਵੀਡੀਓ ਹੀ ਬਣਾਉਣੀ ਤੇਰੇ ਪੰਘੂੜੇ ਦੀ, ਵਾਇਰਲ ਕਰ ਦੇਣੀ ਪੂਰੀ।
ਆਹ
ਕਮਲਿਆ ਵੱਡੇ ਵੱਡੇ ਲੋਕ ਬਾਹਰੋਂ ਆਉਣ ਕਰਨਗੇ ਤੇਰੇ ਪੰਘੂੜੇ ਤੇ ਚੜਨ ਲਈ।
ਝੂਟੇ ਲੈਣ
ਹਾਂ ਲੈ ਵੀ ਮਿੱਤਰਾ, ਲੱਖੇ ਵੀਰ ਨੇ ਦੇ ਦੇ ਪੈਸੇ। ਛੇ ਲੈਣ ਲੱਗਿਆ ਟਿਕਟਾਂ ਆਪਾਂ, ਤੇ ਆਪਾਂ ਚੜਾਂਗੇ ਆਹ ਵਾਲੇ ਚੰਡੋਲ ਤੇ।
ਆ ਮਿੱਠੀਏ ਚੰਡੋਲ ਝੂਟੀਏ।
ਹਾਂ
ਕੱਲ ਕਿੰਨੀ ਦੇਰ ਤੱਕ ਚਾਲੂ ਆ? ਚੱਲ ਪਏ ਯਾਰ। ਹੈਂ
ਪੂਰੀ ਗੱਲਬਾਤ ਬਾਬੇ ਜੱਸ ਲੱਗਣ ਵਾਲੀ ਆ। ਆਪਾਂ ਚੜਨ ਵਾਲੇ ਚੰਡੋਲ ਤੇ। ਕੁਝ ਕੋ ਸਾਡੇ ਵੀਰ ਗਏ ਹੋਏ ਨੇ ਬਾਈ। ਟਿਕਟਾਂ ਦੀ ਇੱਕ ਵਾਰ ਦੇ ਦਿਓ। ਲੈ ਵੀ ਮਿੱਤਰਾ, ਪੂਰੀ ਗੱਲਬਾਤ ਯਾਦ। ਟਿਕਟ ਪਰ ਟਿਕਟ ਛੇ ਟਿਕਟਾਂ ਹੋ ਗਈਆਂ ਨੇ ਵੀਰ ਮੇਰਿਆ, ਤੇ ਆਪਾਂ ਚੜਨਾ ਆ ਚੰਡੋਲ ਤੇ।
ਛੇ ਟਿਕਟਾਂ ਹੋ ਗਈਆਂ ਪੂਰੀਆਂ।
ਹਾਂ
ਜਾਣਾ ਪੈਣਾ, ਜਾਣਾ ਪੈਣਾ। ਉਹ ਟਿਕਟਾਂ ਲਿਆ ਓਏ, ਟਿਕਟਾਂ ਲੈਣੇ ਆ ਤੁਸੀਂ?
ਬਾਈ ਆਪਣੀਆਂ ਛੇ ਟਿਕਟਾਂ ਆ।
ਛੇ ਟਿਕਟਾਂ।
ਛੇ ਬੰਦੇ ਗਿਣ ਕੇ ਮਾਰ ਲਓ, ਜਾਣਾ ਪੈਣਾ ਏ।
ਜਾਣਾ ਤੇ ਪੈਣਾ ਹੀ ਆ ਸੋਹਣਿਆ ਤੈਨੂੰ।
ਚੂ- ਓਏ ਇਹਨਾਂ ਜੇ ਮੂੰਹ ਤੇ ਨਿਕਲ ਗਿਆ ਨਾ, ਉਹਨੂੰ ਸਜ਼ਾ ਹੈ।
ਧੱਕੇ ਨਹੀਂ ਮਾਰਨੇ। ਮੂੰਹ ਤੇ ਮੇਰਾ ਨਹੀਂ ਨਿਕਲਦਾ ਨਾ, ਕਦੇ ਨਿਕਲਿਆ ਨਾ ਕਦੇ।
ਜਿਹਨੂੰ ਜੀ ਜਿਹਦਾ ਮੂੰਹ ਤੇ ਨਿਕਲ ਗਿਆ ਉਹਨੂੰ ਸਜ਼ਾ ਮੈਂ ਦਊਂਗਾ।
ਆਪਾਂ ਮੂੰਹ ਤੇ ਕਢਾਈ ਦਾ ਸਿਰਫ। ਇਹਦਾ ਇਹਦਾ ਮੂੰਹ ਤੇ ਨਿਕਲ ਸਕਦਾ ਵਿੱਚ ਉਸਤਾਦ ਦਾ, ਹਾਂ। ਬਾਕੀ ਨਿਕਲ ਨਹੀਂ ਦੇਣਾ
ਉਹਨੇ ਭਾਜੀ ਹਣੀ
ਕਿਉਂਕਿ ਅਰਮਨ ਨੇ ਅਰਮਨ ਨੇ ਨਹੀਂ, ਮੀਕੇ ਨੇ ਗੋਰੀ ਦਾ ਫੜ ਲੈਣਾ, ਮੂੰਹ ਤੇ ਨਿਕਲਣਾ ਹੀ ਨਹੀਂ। ਲੈ ਵੀ ਮਿੱਤਰਾ, ਆਪਾਂ ਆ ਗਏ ਚੰਡੋਲ ਤੇ ਮੇਲਾ ਮੇਲੀਆਂ ਦਾ, ਪੂਰੀ ਗੱਲਬਾਤ।
ਆ ਚੁੱਡੂ ਝੁੱਟੀਏ, ਆ ਵੇਖ ਮੇਲਾ, ਆ ਬੇਲੀਆਂ ਦਾ ਲੋਕਾਂ ਦੀ
ਯੈਸ। ਉਹ ਲੱਗੀ ਤੇ ਇੱਕ ਵਾਰੀ ਤਾਂ ਸੰਗ ਚ ਆ ਜਾਂਦੇ ਆ, ਬਾਕੀ ਸਾਲਾ ਕਹਿੰਦਾ ਨਹੀਂ ਨਹੀਂ ਨਹੀਂ।
ਨਾ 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 ਬਾਬੇ ਤੇ ਵੀ ਨਹੀਂ, ਇਹ ਬੰਦੇ ਕਰਦੇ ਵੀ ਨਹੀਂ ਯਾਰ।
ਓ ਓ ਬਾਬਾ, ਪੂਰੀ ਗੱਲਬਾਤ ਯੈਸ ਲੱਗੀ ਆ ਮੇਲੇ ਦਾ। ਹਾਏ ਓਏ,
ਆ ਵੇਖੋ ਸੁੱਕਾ ਸਾਡਾ ਵੀਰ ਸੁੱਖ।
ਓ ਕੋਈ ਚੱਕਰ ਨਹੀਂ, ਪੂਰੀ ਗੱਲਬਾਤ ਯੈਸ ਲਾ ਕੇ।
ਲੋਕ ਲੋਕੀ ਡਰਦੇ ਨੇ ਇੱਧਰ, ਯਾਰ ਨਹੀਂ ਡਰਦੇ।
ਓਏ ਓਏ, ਇੱਧਰ ਦੇਖ ਤੇ
ਸਵਾਦ ਆ ਰਿਹਾ ਮੇਰੇ ਵੀਰੋ, ਤੁਹਾਨੂੰ ਵਿਖਾਉਣੇ ਆ ਮੇਲਾ ਵੀ ਨਾਲ।
ਪੂਰੀ ਗੱਲਬਾਤ ਪੂਰੀ।
ਮੇਲਾ ਵੇਖੋ ਤੁਸੀਂ ਮੇਲਾ।
ਇੱਧਰ ਕਰ ਸਾਲਿਆ। ਇੱਕ ਲੈ ਵੀ ਮਿੱਤਰਾ,
ਆ ਗਏ ਮਿੱਤਰ।
ਪੂਰੀ ਗੱਲਬਾਤ ਯੈਸ। ਓਏ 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 ਓਏ, ਮੈਂ ਦੀ ਨਾ ਇਹ ਸਾਲਾ ਗਿਰੇਗਾ ਰੇ ਭਾਈਆ।
ਤੇਰੀ ਆ ਬੈਠ ਗਿਆ ਲੀਨਾ ਆਈ ਤੇਰੀ ਉੱਤੇ ਹਮ
ਓ ਪੈਰ ਜੋ ਸਾਲਿਆ,
ਡਰਾ
इसमें मस्ती कर रहे साले लोग।
ਓਏ ਇੱਧਰ ਲਾ ਦੇ
ਲੈ ਵੀ ਮਿੱਤਰਾ, ਪੂਰੀ ਗੱਲਬਾਤ ਯੈਸ।
ਪੂਰੀ ਗੱਲਬਾਤ।
ਹਾਏ ਓਏ, ਸਵਾਦ ਪੂਰਾ ਬਾਬੇ, ਯੈਸ ਬੜਾ ਯੈਸ, ਪੂਰੀ ਗੱਲਬਾਤ ਆ।
ਲੋਕਾਂ ਨੇ ਸਵਾਦ ਬੜਾ ਆਉਂਦਾ, ਹੋਰ ਗੱਲਾਂ ਹੀ ਗੱਲਾਂ। ਮੇਲਾ ਵਿਖਾ ਮੇਰੇ ਵੀਰ ਉੱਧਰ ਪਰੇ ਥੋੜਾ
ਇੱਧਰ ਬੈ ਤੂੰ ਸਾਲੇ, ਸਾਲੇ ਪਲਟ ਨਾ ਜਾਏ ਕੰਮ ਨੇ।
ਐਵੇਂ ਪਲਟ ਜਾਵੇ ਨਾ ਕੰਮ ਦੀ।
ਉਹ ਬੁੱਧੀ ਦਾ ਕੰਮ ਜੜ ਜਾਵੇ ਸਾਲੇ, ਉੱਧਰ ਜਾ, ਬੁੱਧੀ ਦਾ ਕੰਮ ਜੜ।
ਉਹ ਮੈਂ ਮੈਂ ਹੈਗਾ, ਉਹ ਮੈਂ ਹੈਗਾ ਸਾਲਾ, ਫਾਸਲੇ ਕਰ
ਉਹ ਪੈਰ ਤੇ ਤਾਂ ਕੰਮ ਜੜ। ਉਹ ਸਾਲੇ ਕੰਮ ਜਾਣਾ ਬੁੱਧੀ ਦਾ, ਸਾਲੇ ਆਵੇ ਪੈਰ ਤੇ ਤਾਂ ਕੰਮ ਜਾਣਾ ਜੀ।
ਮੇਰੇ। ਉਹ ਸਾਲਿਆ ਕੁਛ ਨਹੀਂ ਹੁੰਦਾ, ਡਰੀ ਜਾਂਦਾ।
ਆ ਸਾਲਿਆ ਕੰਮ ਗਿਆ ਤਾਂ ਬੁੱਧੀ ਦਾ, ਸਾਲਿਆ ਕੰਮ ਗਿਆ ਤਾਂ ਜ਼ਿੰਦਗੀ ਬੜੀ ਪਿਆਰੀ ਹੈ ਮੈਨੂੰ।
ਉਹ ਡਰਦਾ ਹੀ ਬੜਾ ਯਾਰ, ਡਰਦਾ ਹੀ ਬੜਾ ਯਾਰ, ਡਰਦਾ ਹੀ ਬੜਾ।
ਹਾਲੇ ਬੜੀਆਂ ਟਪਾਉਣੀਆਂ ਨੇ ਵੇ ਸਾਲੇ। ਆਏ ਆਏ, ਇਹ ਤਾਂ ਸਾਲਾ ਨਦੀ ਆ ਸਾਲਾ ਲਾਇਆ ਤੇ ਬੁੱਢਾ।
ਸਾਨੂੰ ਨਹੀਂ ਪਰਵਾਹ, ਸਾਨੂੰ ਲੋੜ ਹੀ ਨਹੀਂ, ਸਾਨੂੰ ਲੋੜ ਨਹੀਂ।
ਪੂਰੀ ਗੱਲ,
ਕਰ ਤਾਂ ਸਕਦੇ ਕਰ ਤਾਂ ਸਕਦੇ ਆ, ਪਰ ਸਾਨੂੰ ਲੋੜ ਨਹੀਂ। ਮੇਲਾ ਵਿਖਾ ਯਾਰ ਆਪਣੇ ਭਰਾ, ਮੇਲਾ ਵੇਖੋ ਮੇਲਾ, ਤੁਹਾਨੂੰ ਇੰਜੋਏ ਪੂਰਾ ਕਰਵਾਵਾਂਗੇ।
ਮੇਲੇ ਦੀ ਗੱਲਬਾਤ ਪੂਰੀ ਯੈਸ ਹੈ। ਦੇਖ ਸਕਦੇ ਹੋ ਤੁਸੀਂ ਪੂਰਾ ਮੇਲਾ, ਮੇਲਾ ਕੇ ਬੋਸ਼ਨ।
ਓਏ ਆਪਣੇ ਬੰਦੇ ਤੇ ਵੇਖੀ ਕਿੱਥੇ ਗਏ।
ਉਹ ਆਪਣੇ ਤੇ ਸਾਲਾ ਰੁਕੇ ਦੀ ਓਏ, ਪੈਰ ਤੇ ਲਾਉ ਨੇ ਲੱਗੀ ਮੈਂ ਨਹੀਂ ਲੈਣਾ, ਆਪਾਂ ਨਹੀਂ ਹਾਲੇ ਨਹੀਂ ਲੈਣਾ।
ਸਾਡੀ ਫੱਟੀ ਵਾਲਾ ਲੈ ਗਿਆ।
ਪੂਰੀ ਗੱਲਬਾਤ ਯੈਸ ਹੈ ਤੁਹਾਡੇ ਸਾਹਮਣੇ ਬਸ।
ਚੱਲ ਵੀ ਆ ਕੇ ਬਾਤ ਕਰ, ਮੈਂ ਖਲੋ ਜਾਂਦੇ ਆ ਕਰਕੇ
ਕਿਵੇਂ ਮੁੰਡਿਆ ਲੱਗਿਆ?
ਅਰੇ ਇੰਦੇ ਕੇ ਬਾਦਸ਼ਾਹ
ਰੋਆ ਲੋੜਾ।
ਟੱਟੇ।
ਘੈਂਟ ਗੱਲ ਵਾ, ਪੂਰੀ ਸਿਰਾ ਲੱਗੀ।
ਉਹ ਸਾਡੇ ਬੰਦੇ ਮੋੜ ਦਾ ਭਰਾਵਾ।
ਡਰ ਲੱਗਾ ਈ, ਡਰ ਲੱਗਾ ਈ।
ਮਜ਼ੇ ਮਜ਼ੇ ਕੋਨੇ ਡਰ।
ਮਜ਼ਾ ਮਜ਼ਾ ਵੀ ਕਿਉਂ ਨਾ ਮਜ਼ਾ।
ਸਾਲਾ ਮੈਮਰੀ ਫੁੱਲ ਹੋ ਗਈ ਹੈ, ਉਹ ਸਨੈਪ ਤੇ ਹੁਣ ਸੇਵ ਕਰੀਏ।
ਭਰਾਵਾ, ਮੇਰੀ ਗੱਲ ਸੁਣ।